ਚਹੁੰ ਕੋਨੇ ਜਿਹੜੀ ਲੋਕ ਸਭਾ ਪਿੜ ਦੀ ਗੂੰਜ ਪੰਜਾਬ ਦੇ ਵਿੱਚ ਕੀ ਨਹੀਂ ਪੂਰੇ ਦੇਸ਼ ਦੇ ਵਿੱਚ ਇਸ ਵੇਲੇ ਪੈ ਰਹੀ ਹੈ। ਜੇਕਰ ਪੰਜਾਬ ਦੇ ਚੋਣ ਮੈਦਾਨ ਨੂੰ ਦੇਖੀਏ ਤਾਂ ਇਸ ਵੇਲੇ ਹਾਲਾਤ ਜਿਹੜੇ ਉੱਕਰ ਕੇ ਸਾਹਮਣੇ ਆ ਰਹੇ ਨੇ ਜਾਂ ਉੱਭਰ ਕੇ ਸਾਹਮਣੇ ਆ ਰਹੇ ਨੇ, ਉਹ ਨੇ ਬਹੁ ਕੋਨੇ। ਪੰਜ ਕੋਨੀ ਮੁਕਾਬਲਾ ਸਿੱਧੇ ਤੌਰ ਤੇ ਦਿਸਣ ਨੂੰ ਮਿਲ ਰਿਹਾ ਹੈ। ਹਾਲਾਤ ਜਿਹੜੇ ਨੇ ਵੱਖ-ਵੱਖ ਸਿਆਸੀ ਧਿਰਾਂ ਦੇ ਜਿਹੜੇ ਗੱਠਜੋੜ ਸਨ ਉਹ ਬਣਦੇ ਬਣਦੇ ਟੁੱਟ ਗਏ ਨੇ, ਜਿਨ੍ਹਾਂ ਦੇ ਵਿੱਚ ਇਸ ਤੋਂ ਪਹਿਲਾਂ ਪੰਜਾਬ ਦੀ ਜੇਕਰ ਗੱਲ ਕਰ ਲਈਏ, ਇੰਡੀਆ ਗੱਠਜੋੜ ਦੇ ਮੁਤਲਕ ਆਪ ਤੇ ਕਾਂਗਰਸ ਅੱਡੋ ਅੱਡ ਹੋਈਆਂ। ਇਸ ਤੋਂ ਬਾਅਦ ਅਕਾਲੀ ਦਲ ਤੇ ਭਾਜਪਾ ਦਾ ਜਿਹੜਾ ਸਮਝੌਤੇ ਦੇ ਆਸਾਰ ਬਣੇ ਸਨ, ਉਹਦੇ ਉੱਤੇ ਅੱਜ ਭਾਜਪਾ ਦੇ ਸੂਬਾ ਪ੍ਰਧਾਨ ਸੁਨੀਲ ਜਾਖੜ ਵੱਲੋਂ ਇੱਕ ਸਪਸ਼ਟ ਜਿਹੜਾ ਐਲਾਨ ਕੀਤਾ ਗਿਆ ਕਿ ਪੰਜਾਬ ਦੇ ਵਿੱਚ ਭਾਜਪਾ ਇਕੱਲੇ ਤੌਰ ਤੇ ਮੈਦਾਨ ਮੱਲੇਗੀ। ਖੈਰ, ਅਜਿਹੇ ਸਾਰੇ ਹਾਲਾਤ ਹੋਰ ਸਿਆਸੀ ਧਿਰਾਂ ਪੰਜ ਕੋਨੇ ਮੁਕਾਬਲੇ ਸਿੱਧੇ ਨੇ, ਇਸ ਤੋਂ ਵੱਧ ਵੀ ਸਕਦੇ ਨੇ। ਅਜਿਹੇ ਸਾਰੇ ਹਾਲਾਤ ਤੇ ਚਰਚਾ ਲਈ ਖਾਸ ਤੌਰ ਤੇ ਸਾਡੇ ਨਾਲ ਜੁੜੇ ਨੇ ਉੱਘੇ ਚਿੰਤਕ, ਸਿਆਸੀ ਮਾਹਰ ਤੇ ਜਾਗੋ ਇੰਟਰਨੈਸ਼ਨਲ ਦੇ ਸੰਪਾਦਕ ਡਾਕਟਰ ਭਗਵੰਤ ਸਿੰਘ ਜੀ। ਸੋ ਸਭ ਤੋਂ ਪਹਿਲਾਂ ਡਾਕਟਰ ਸਾਹਿਬ, ਚੈਨਲ e-Mission Punjabi ਵੱਲੋਂ ਤੁਹਾਡਾ ਨਿੱਘਾ ਸਵਾਗਤ, welcome.
ਬਹੁਤ ਬਹੁਤ ਸ਼ੁਕਰੀਆ ਭਿੰਡਰ ਸਾਹਿਬ, ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, ਬੜੀ ਉਮੀਦ ਸੀ, ਇੱਕ ਕਿਆਸ ਰਾਈਆਂ ਵੀ ਪ੍ਰਬਲ ਸਨ ਕਿ ਅਕਾਲੀ ਦਲ ਤੇ ਭਾਜਪਾ ਦਾ ਇਸ ਲੋਕ ਸਭਾ ਚੋਣ ਪਿੜ ਦੇ ਵਿੱਚ ਜਿਹੜਾ ਪੁਰਾਣਾ ਰਿਸ਼ਤਾ ਉਹ ਮੁੜ ਜੁੜ ਜਾਏਗਾ, ਜਿਹੜੇ 9 ਮਾਸ ਦੇ ਰਿਸ਼ਤੇ ਦੀ ਗੱਲ ਤੁਰਦੀ ਸੀ। ਅਜਿਹੀਆਂ ਚਰਚਾਵਾਂ ਦੇ ਵਿੱਚ, ਅਜਿਹੀਆਂ ਕਿਆਸ ਰਾਈਆਂ ਦੇ ਵਿੱਚ ਅੱਜ ਅਚਨਚੇਤ ਭਾਜਪਾ ਦੇ ਸੂਬਾ ਪ੍ਰਧਾਨ ਸੁਨੀਲ ਜਾਖੜ ਵੱਲੋਂ ਐਲਾਨ ਕਰ ਦਿੱਤਾ ਜਾਂਦਾ ਹੈ ਕਿ ਭਾਜਪਾ ਇਕੱਲੇ ਤੌਰ ਤੇ ਪੰਜਾਬ ਦਾ ਜਿਹੜਾ ਚੋਣ ਪਿੜ ਮੱਲੇਗੀ। ਇਸ ਤੋਂ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਇੱਕ ਕੋਰ ਕਮੇਟੀ ਦੀ ਬੈਠਕ ਕੀਤੀ ਜਾਂਦੀ ਹੈ 2 ਦਿਨ ਪਹਿਲਾਂ। ਉਹਦੇ ਵਿੱਚ ਕੁਝ ਪੰਥਕ ਤੇ ਕਿਸਾਨੀ ਮੁੱਦੇ ਜਿਹੜੇ ਉਹਨਾਂ ਦੇ ਹੱਲ ਲਈ ਗੱਲ ਕੀਤੀ ਗਈ ਤੇ ਭਾਵੇਂ ਇੱਕ ਸੰਭਾਵਨਾ ਰੱਖੀ ਗਈ ਕਿ ਗੱਠਜੋੜ ਦੀ, ਪਰੰਤੂ ਅੱਜ ਅਚਨਚੇਤ ਸੁਨੀਲ ਜਾਖੜ ਵੱਲੋਂ ਕੀਤਾ ਗਿਆ ਇੱਕ ਐਕਸ ਉੱਤੇ ਜਿਹੜੀ ਪੋਸਟ, ਉਹਦੇ ਤੋਂ ਸਪਸ਼ਟ ਹੋਇਆ ਕਿ ਅਕਾਲੀ ਭਾਜਪਾ ਦਾ ਜਿਹੜਾ ਸਮਝੌਤਾ ਹੈ ਉਹ ਟੁੱਟ ਗਿਆ। ਜੀ ਡਾਕਟਰ ਸਾਹਿਬ, ਆਪਾਂ ਜੇਕਰ ਦੇਖੀਏ ਕਿ ਕਿਹੜੀ ਉਮੀਦ ਹੈ ਭਾਜਪਾ ਨੂੰ ਪੰਜਾਬ ਤੋਂ, ਕਿਸ ਤਰ੍ਹਾਂ ਭਾਜਪਾ ਰਹੇਗੀ, ਕਿਹੜੀਆਂ ਚੁਣੌਤੀਆਂ ਆਪਾਂ ਮੰਨ ਸਕਦੇ ਹਾਂ? ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ, ਜਿਹੜੀਆਂ 2024 ਦੀ ਪਾਰਲੀਮੈਂਟ ਦੀਆਂ ਚੋਣਾਂ ਨੇ ਪੰਜਾਬ ਦੇ ਵਿੱਚ ਇੱਕ ਵੱਖਰੀ ਤਰ੍ਹਾਂ ਦਾ ਸਿਨੈਰੀਓ ਪੇਸ਼ ਕਰਨਗੀਆਂ, ਵੱਖਰੀ ਤਰ੍ਹਾਂ ਦਾ ਇੱਕ ਨਕਸ਼ਾ ਸਾਹਮਣੇ ਆਏਗਾ ਇਹਨਾਂ ਚੋਣਾਂ ਦਾ। ਬੇਸ਼ੱਕ 13 ਹਲਕੇ ਨੇ, ਪਰ ਇਹਦੇ ਬਾਰੇ ਸਾਰੀਆਂ ਪਾਰਟੀਆਂ ਨੇ ਜਿਸ ਤਰ੍ਹਾਂ ਕਿ ਪਹਿਲਾਂ ਇਹ ਲੱਗ ਰਿਹਾ ਸੀ ਵੀ ਦੋ ਧਿਰਾਂ ਦੇ ਵਿੱਚ ਮੁਕਾਬਲਾ ਹੋ ਹੀ ਗਿਆ, ਦੋ ਗੱਠਜੋੜ ਬਣਨਗੇ ਤੇ ਉਹਨਾਂ ਦੇ ਵਿੱਚ ਮੁਕਾਬਲਾ ਹੋਏਗਾ ਇੰਡੀਆ ਗੱਠਜੋੜ ਤੇ ਐਨਡੀਏ ਦਾ, ਪਰੰਤੂ ਉਹ ਨਹੀਂ ਬਣਿਆ ਤੇ ਉਸ ਤੋਂ ਵੱਧ ਹੁਣ ਇਹ ਪੰਜ ਧਿਰਾਂ ਤੇ ਸ਼ਾਇਦ 6 ਧਿਰਾਂ ਮੁਕਾਬਲਾ ਹੋਣ ਵੱਲ ਨੂੰ ਵਧ ਰਿਹਾ ਹੈ। ਜਿਸ ਤਰ੍ਹਾਂ ਕਿ ਸ਼੍ਰੋਮਣੀ ਅਕਾਲੀ ਦਲ ਦਾ ਪਿਛਲੇ ਸਮੇਂ ਦੇ ਦੌਰਾਨ ਭਾਜਪਾ ਦੇ ਨਾਲ ਗੱਠਜੋੜ ਸੀ, ਪਰੰਤੂ ਕਿਸਾਨੀ ਮੁੱਦਿਆਂ ਦੇ ਉੱਪਰ ਆ ਕੇ ਟੁੱਟ ਗਿਆ ਤੇ ਫਿਰ ਅਕਾਲੀ ਦਲ ਨੇ ਬਸਪਾ ਦੇ ਨਾਲ ਗੱਠਜੋੜ ਕਰ ਲਿਆ ਤੇ ਜਲੰਧਰ ਦੀ ਜਿਹੜੀ ਉਪ ਚੋਣ ਸੀ ਉਹ ਗੱਠਜੋੜ ਦੇ ਤਹਿਤ ਇਹਨਾਂ ਨੇ ਲੜੀ ਸੀ ਤੇ ਉਹਦੇ ਵਿੱਚ ਚਾਰ ਕੋਨਾ ਮੁਕਾਬਲਾ ਹੋਇਆ ਸੀ। ਪਰੰਤੂ ਹੁਣ ਉਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਤੇ ਬਸਪਾ ਦਾ ਗੱਠਜੋੜ ਵੀ ਟੁੱਟ ਗਿਆ ਤੇ ਇਹ ਸੰਭਾਵਨਾ ਪ੍ਰਬਲ ਹੋ ਰਹੀ ਸੀ ਕਿ ਸ਼੍ਰੋਮਣੀ ਅਕਾਲੀ ਦਲ ਆਪਣੇ ਪੁਰਾਣੇ ਭਾਈਵਾਲ ਦੇ ਨਾਲ ਗੱਠਜੋੜ ਕਰੇਗਾ ਤੇ ਅੱਗੇ ਵਧਣਗੇ। ਪਰੰਤੂ ਜਿਸ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਦੀ ਪਿਛਲੇ ਦਿਨੀ ਹੋਈ ਕੋਰ ਕਮੇਟੀ ਨੇ ਆਪਣੀਆਂ ਸ਼ਰਤਾਂ ਦੱਸੀਆਂ, ਆਪਣੇ ਮੁੱਦੇ ਦੱਸੇ ਤੇ ਉਹਨਾਂ ਬਾਰੇ ਗੱਲ ਕਰਨ ਦੇ ਲਈ ਕਿਹਾ ਤੇ ਬਈ ਜਾਂ ਤਾਂ ਉਹਨਾਂ ਨੂੰ ਮੰਨਿਆ ਜਾਵੇ ਫਿਰ ਇਹਦੇ ਬਾਰੇ ਵਿਚਾਰਿਆ ਜਾ ਸਕਦਾ। ਤੇ ਹੁਣ ਜਿਵੇਂ ਭਾਰਤੀ ਜਨਤਾ ਪਾਰਟੀ ਨੇ ਸਪਸ਼ਟ ਐਲਾਨ ਕਰ ਦਿੱਤਾ ਕਿ ਅਸੀਂ ਆਪਣੇ ਤੌਰ ਤੇ ਚੋਣ ਲੜਾਂਗੇ, ਇਹਦੇ ਤੋਂ ਸਾਫ਼ ਲੱਗ ਰਿਹਾ ਕਿ ਪੰਜਾਬ ਦੇ ਵਿੱਚ ਬਹੁ ਕੋਨੇ ਮੁਕਾਬਲਾ ਹੋਏਗਾ। ਇਸ ਮੁਕਾਬਲੇ ਦੇ ਦੌਰਾਨ ਇਹੋ ਹੀ ਸਾਹਮਣੇ ਆਏਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਦੇਸ਼ ਦੇ ਵਿੱਚ ਜਾਂ ਮੁਲਕ ਦੇ ਵਿੱਚ ਕਿਹੜੀਆਂ ਧਿਰਾਂ, ਕਿਸ ਤਰ੍ਹਾਂ ਦਾ ਇੱਥੋਂ ਦਾ ਨਕਸ਼ਾ ਹੋਊਗਾ, ਕਿਉਂਕਿ ਭਾਰਤੀ ਜਨਤਾ ਪਾਰਟੀ ਬਿਲਕੁਲ ਆਪਣੇ ਆਪ ਨੂੰ ਬਹੁਤ ਉੱਪਰਲੀ ਬੁਲੰਦੀਆਂ ਦੇ ਉੱਪਰ ਸਮਝ ਰਹੀ ਹੈ। ਜਿਸ ਤਰ੍ਹਾਂ ਕਿ ਉਹਨਾਂ ਨੇ ਪਿਛਲੇ ਸਮੇਂ ਦੇ ਦੌਰਾਨ ਰਾਮ ਮੰਦਿਰ ਦੀ ਪ੍ਰਾਣ ਪ੍ਰਤਿਸ਼ਠਾ ਤੇ ਹੋਰ ਕਾਰਜ ਕੀਤੇ ਨੇ, ਉਹਦੇ ਤੋਂ ਭਾਰਤੀ ਜਨਤਾ ਪਾਰਟੀ ਨੂੰ ਲੱਗਦਾ ਕਿ ਪੰਜਾਬ ਦੀਆਂ 13 ਸੀਟਾਂ ਦੀ ਕੋਈ ਵੱਡੀ ਅਹਿਮੀਅਤ ਨਹੀਂ। ਇੱਥੇ ਉਹ ਆਪਣਾ ਲੰਮੇ ਸਮੇਂ ਦਾ ਏਜੰਡਾ ਸੈੱਟ ਕਰਨ ਦੇ ਲਈ ਵੱਖਰੀ ਤੌਰ ਤੇ ਇੱਕ ਨਵਾਂ ਵਰਤਾਂਤ ਸਿਰਜਣ ਦੀ ਕੋਸ਼ਿਸ਼ ਦੇ ਵਿੱਚ ਨੇ। ਇਹਦੇ ਵਿੱਚੋਂ ਇਹ ਸਾਰੀਆਂ ਧਿਰਾਂ ਦਾ ਲੇਖਾ ਜੋਖਾ ਹੋਏਗਾ, ਕਿੰਨੀ ਕਿੰਨੀ ਵੋਟ ਕਿਹਦੇ ਪਾਸ ਆਉਂਦੀ ਹੈ ਤੇ ਕਿੰਨਾ ਵੋਟ ਬੈਂਕ ਹੈ ਤੇ ਕਿਵੇਂ ਇਸ ਤਰ੍ਹਾਂ ਇਸ ਨੂੰ ਅਗਲੇ ਸਮੇਂ ਦੇ ਵਿੱਚ ਆਵੇਗਾ। ਜੇ ਆਪਾਂ ਪਿੱਛੇ ਝਾਤ ਮਾਰੀਏ, ਅਕਸਰ ਇਹ ਹੁੰਦਾ ਹੈ ਕਿ ਜਦੋਂ ਸਟੇਟ ਦੀ ਜਿਹੜੀ ਰੂਲਿੰਗ ਪਾਰਟੀ ਆ ਉਹਦੇ ਪ੍ਰਤੀ ਐਂਟੀ ਐਸਟੈਬਲਿਸ਼ਮੈਂਟ ਹੋ ਜਾਂਦਾ ਹੈ ਤੇ ਜਿਹੜੀ ਸੈਂਟਰ ਦੀ ਜਦੋਂ ਪਾਰਲੀਮੈਂਟ ਦੀਆਂ ਚੋਣਾਂ ਹੁੰਦੀਆਂ ਨੇ ਦੂਸਰੀ ਵਿਰੋਧੀ ਧਿਰ ਜਿੱਤ ਜਾਂਦੀ ਸੀ, ਜਿਸ ਤਰ੍ਹਾਂ ਕਿ ਪੰਜਾਬ ਦੇ ਪਿਛਲੇ ਸਮੇਂ ਦੇ ਦੌਰਾਨ ਦੇਖਿਆ ਤੇ ਅਕਾਲੀ ਸਰਕਾਰ ਵੇਲੇ ਕਾਂਗਰਸ ਵਾਲੇ ਵੱਧ ਜਿੱਤ ਜਾਂਦੇ ਸੀ ਤੇ ਕਾਂਗਰਸ ਵੇਲੇ ਅਕਾਲੀ ਵਾਲੇ। ਪਰ ਕਈ ਵਾਰ ਪੰਜਾਬੀ ਜਿਹੜੇ ਵੋਟਰ ਨੇ ਬੜੇ ਵੱਖਰੀ ਤਰ੍ਹਾਂ ਦਾ ਇੱਕ ਇਹ ਨਵਾਂ ਵਰਤਾਂਤ ਸਿਰਜਦੇ ਨੇ। ਜਿਵੇਂ ਤੁਸੀਂ 2019 ਦੀ ਇਲੈਕਸ਼ਨ ਦੇਖੀ ਹੋਵੇਗੀ, ਉਦੋਂ ਪੰਜਾਬ ਦੇ ਵਿੱਚ ਕਾਂਗਰਸ ਦੀ ਸਰਕਾਰ ਸੀ, ਪਰੰਤੂ ਕਾਂਗਰਸ ਦੇ 8 ਮੈਂਬਰ ਪਾਰਲੀਮੈਂਟ ਜਿੱਤੇ ਸਨ ਤੇ ਜਿਹਦੀ ਆਪੋਜੀਸ਼ਨ ਪਾਰਟੀ ਸੀ ਅਕਾਲੀ ਦਲ ਤੇ ਆਮ ਆਦਮੀ ਪਾਰਟੀ, ਉਹਨਾਂ ਦੇ ਹੱਥ ਅਕਾਲੀ ਦਲ ਦੇ 2, ਭਾਰਤੀ ਜਨਤਾ ਪਾਰਟੀ ਨੂੰ 2 ਅਤੇ ਆਪ ਨੂੰ 1 ਸੀਟ ਮਿਲੀ ਸੀ। ਇਸ ਤਰ੍ਹਾਂ ਦੇ ਵੀ ਪੰਜਾਬੀ ਵੋਟਰ ਬੜੀ ਵੱਖਰੀ ਤਰ੍ਹਾਂ ਦਾ ਇੱਕ ਆਪਣਾ ਨਵਾਂ ਵਰਤਾਂਤ ਸਿਰਜਦੇ ਨੇ, ਨਵਾਂ ਨਕਸ਼ਾ ਪੇਸ਼ ਕਰ ਦਿੰਦੇ ਨੇ। ਸੰਭਾਵਨਾਵਾਂ ਇਸ ਚੋਣ ਦੇ ਵਿੱਚ ਵੀ ਇਹੋ ਲੱਗ ਰਹੀਆਂ ਨੇ ਕਿ ਪੰਜਾਬੀ ਕੋਈ ਦੇਸ਼ ਤੋਂ ਹਟ ਕੇ ਵੱਖਰੀ ਰਾਜਨੀਤੀ ਦੇ ਤੌਰ ਤੇ ਇੱਕ ਨਵਾਂ ਆਪਣਾ ਪਰਸਪੈਕਟਿਵ ਪੇਸ਼ ਕਰਨਗੇ।
ਹਾਂ ਬਿਲਕੁਲ ਡਾਕਟਰ ਸਾਹਿਬ, ਪੰਜਾਬੀ ਜਾਂ ਵੋਟਰ ਉਹ ਫੈਸਲਾ ਕਿਸ ਤਰ੍ਹਾਂ ਲੈਂਦੇ ਨੇ ਉਹ ਵੇਖਣ ਵਾਲੀ ਗੱਲ ਹੈ, ਪਰੰਤੂ ਫਿਲਹਾਲ ਜੇਕਰ ਆਪਾਂ ਦੇਖੀਏ ਕਿ ਭਾਜਪਾ ਨੂੰ ਪੰਜਾਬ ਤੋਂ ਜਿਹੜੀ ਉਮੀਦ ਹੈ ਉਹ ਕਿਸ ਤਰ੍ਹਾਂ ਦੀ, ਕਿਹੜੇ ਮੁੱਦਿਆਂ ਨੂੰ ਹੈ ਕਿ ਉਹ ਜਿਹੜਾ ਵੋਟਰ ਹੈ ਉਹਨਾਂ ਨੂੰ ਸਪੋਰਟ ਕਰੇਗਾ, ਕਿਸ ਤਰ੍ਹਾਂ ਦੀ ਆਸਵੰਦ ਆਪਾਂ ਮੰਨ ਸਕਦੇ ਹਾਂ? ਭਾਜਪਾ ਇਕੱਲੇ ਤੌਰ ਤੇ ਉਹਨਾਂ ਨੇ ਦਮ ਦਿਖਾਇਆ 13 ਦੀਆਂ 13 ਸੀਟਾਂ ਉੱਤੇ, ਪਹਿਲੀ ਵਾਰ ਕਹਿਣ ਦਾ ਭਾਵ ਕਿ ਸਿਆਸੀ ਜਿਹੜਾ ਇਤਿਹਾਸ ਨੂੰ ਜੇਕਰ ਆਪਾਂ ਘੋਖੀਏ ਤਾਂ ਪਹਿਲੀ ਵਾਰ ਭਾਜਪਾ ਨੇ ਇੱਕ ਵੱਡਾ ਦਿਲ ਦਿਖਾਇਆ, ਇਕੱਲੇ ਤੌਰ ਤੇ 13 ਸੀਟਾਂ ਮੱਲ ਰਹੀ ਹੈ। ਆਸਵੰਦ ਕੀ ਹੈ, ਕਿਹੜੇ ਕਿਹੜੇ ਮੁੱਦੇ ਉਹਨਾਂ ਲਈ ਸਹਾਈ ਸਿੱਧ ਹੋ ਸਕਦੇ ਨੇ? ਕਹਿਣ ਦਾ ਭਾਵ ਕਿ ਭਾਜਪਾ ਨੇ ਕਹਿ ਲਓ ਕਿ ਡਾਕਟਰ ਸਾਹਿਬ, ਜਿਵੇਂ ਕਿ ਤੁਸੀਂ ਕਿਹਾ ਕਿ ਇਹ ਅਗਲਾ ਕਹਿਣ ਦਾ ਭਾਵ ਕਿ 2027 ਦਾ ਪਿੜ, ਉਹਨੂੰ ਸਾਂਭਣ ਲਈ ਵੀ ਇਹ ਜਿਹੜਾ ਐਤਕੀ ਲੋਕ ਸਭਾ ਜਿਹੜਾ ਪਿੜ ਇਹਨੂੰ ਮੱਲਣ ਦੀ ਕੋਸ਼ਿਸ਼ ਕੀਤੀ ਹੈ ਭਾਜਪਾ ਨੇ, ਪਰ ਜਿਹੜੇ ਮੁੱਦੇ ਨੇ ਕਿਹੜੇ ਕਿਹੜੇ ਇਸ ਭਾਜਪਾ ਲਈ ਸਹਾਈ ਸਿੱਧ ਹੋ ਸਕਦੇ ਨੇ ਤੁਹਾਡੇ ਮੁਤਾਬਕ ਜੀ ਡਾਕਟਰ ਸਾਹਿਬ?
ਪਿੰਡ ਸਾਹਿਬ, ਸਭ ਤੋਂ ਵੱਡਾ ਮੁੱਦਾ ਭਾਜਪਾ ਦਾ ਜਿਹੜਾ ਹੈ ਕਿ ਰਾਮ ਮੰਦਿਰ ਦਾ, ਜਿਹੜਾ ਕਿ ਵੋਟਾਂ ਦੇ ਵਿੱਚ ਉਹਨਾਂ ਨੂੰ ਵੱਧ ਸਹਾਈ ਹੁੰਦਾ ਜਾਪ ਰਿਹਾ ਤੇ ਪੰਜਾਬ ਦੇ ਵਿੱਚ ਵੀ ਉਹਨਾਂ ਦਾ ਇਸ ਪੱਖ ਦੇ ਵਿੱਚ, ਜਿਸ ਤਰ੍ਹਾਂ ਪੰਜਾਬ ਦੇ ਵਿੱਚੋਂ ਵੀ ਜਦੋਂ ਰਾਮ ਮੰਦਿਰ ਦੀ ਪ੍ਰਾਣ ਪ੍ਰਤਿਸ਼ਠਾ ਹੋਈ ਆ, ਪੰਜਾਬ ਦੇ ਵਿੱਚੋਂ ਲੋਕਾਂ ਵੱਲੋਂ ਉਤਸ਼ਾਹ ਦਿੱਤਾ ਗਿਆ ਜਿਸ ਤਰ੍ਹਾਂ ਭਾਰਤੀ ਜਨਤਾ ਪਾਰਟੀ ਨੂੰ। ਬੇਸ਼ੱਕ ਇਸ ਤੋਂ ਪਹਿਲਾਂ ਕਿ ਭਾਰਤੀ ਜਨਤਾ ਪਾਰਟੀ ਨੇ ਆਪਣੀਆਂ ਸਰਗਰਮੀਆਂ, ਸਿਆਸੀ ਸਰਗਰਮੀਆਂ ਵਧਾਉਣ ਦੇ ਲਈ ਬੜੇ ਕਈ ਕਾਰਜ ਕੀਤੇ ਸਨ, ਜਿਵੇਂ ਕਿ ਦੂਸਰੀਆਂ ਪਾਰਟੀਆਂ ਦੇ ਵਿੱਚੋਂ ਵਰਕਰਾਂ ਨੂੰ ਲੈਣਾ, ਲੀਡਰਾਂ ਨੂੰ ਲੈ ਕੇ ਤੇ ਆਪਣੇ ਸਿੱਖ ਚਿਹਰੇ ਪੇਸ਼ ਕਰਕੇ ਇਸ ਤਰ੍ਹਾਂ ਦੇ ਦਾਅ ਪੇਚ ਖੇਡੇ, ਤੇ ਜਦੋਂ ਕਿ ਅਕਾਲੀ ਦਲ ਨਾਲੋਂ ਇਹਨਾਂ ਦਾ ਗੱਠਜੋੜ ਟੁੱਟ ਗਿਆ ਸੀ ਤਾਂ ਇਹਨਾਂ ਨੇ ਕਈ ਕੰਮ ਅਜਿਹੇ ਕੀਤੇ, ਪਰੰਤੂ ਉਹਦੇ ਵਿੱਚ ਕੋਈ ਇਹਨਾਂ ਨੂੰ ਬਹੁਤਾ ਸਫਲਤਾ ਨਹੀਂ ਸੀ ਮਿਲੀ। ਤੇ ਉਸ ਦੇ ਸੰਦਰਭ ਦੇ ਵਿੱਚ ਹੀ ਕਈ ਕਾਂਗਰਸੀ ਜਿਹੜੇ ਵੱਡੇ ਨੇਤਾ ਭਾਜਪਾ ਦੇ ਵਿੱਚ ਆਏ ਸੀ, ਉਹ ਵਾਪਸ ਵੀ ਕਾਂਗਰਸ ਵਿੱਚ ਚਲੇ ਗਏ, ਤੇ ਕੁਛ ਇਹਦੇ ਤੋਂ ਇਹ ਲੱਗਣ ਲੱਗ ਗਿਆ ਸੀ ਕਿ ਭਾਰਤੀ ਜਨਤਾ ਪਾਰਟੀ ਦੇ ਵਿੱਚ ਜੋ ਲੀਡਰ ਆਏ ਨੇ ਜਾਂ ਵਰਕਰ ਆ ਰਹੇ ਨੇ, ਸਿਰਫ ਆਪਣੇ ਹਿੱਤਾਂ ਦੇ ਲਈ ਜਾਂ ਆਪਣੀ ਸਿਕਿਉਰਿਟੀ ਦੇ ਲਈ ਲੈਣ ਦੇ ਲਈ ਜਾਂ ਕੋਈ ਆਪਣੇ ਕੇਸਾਂ ਨੂੰ ਰਫਾ ਦਫਾ ਕਰਾਉਣ ਦੇ ਲਈ ਆਏ ਨੇ। ਉਹਨਾਂ ਨੇ ਯਾਨੀ ਜਨਤਕ ਪੱਧਰ ਦੇ ਉੱਪਰ, ਗਰਾਸ ਰੂਟ ਪੱਧਰ ਦੇ ਉੱਪਰ ਇਸ ਤਰ੍ਹਾਂ ਦਾ ਕੋਈ ਕਾਰਜ ਨਹੀਂ ਸੀ ਕੀਤਾ। ਇਹਦੇ ਤੋਂ ਲੱਗਦਾ ਕਿ ਭਾਰਤੀ ਜਨਤਾ ਪਾਰਟੀ ਨੇ ਆਪਣੇ ਤੌਰ ਤੇ ਇੱਕ ਵੱਖਰੀ ਜਿਹੜੀ ਰਣਨੀਤੀ ਤਿਆਰ ਕੀਤੀ ਹੈ ਕਿ ਪੰਜਾਬ ਦੇ ਵਿੱਚ ਕਿਸ ਤਰ੍ਹਾਂ ਉਹਨਾਂ ਨੇ ਅੱਗੇ ਵਧਣਾ। ਉਹ ਹਾਲਾਂਕਿ ਉਹਨਾਂ ਨੇ ਪੱਤੇ ਨਹੀਂ ਖੋਲੇ, ਪਰੰਤੂ ਇਹ ਲੱਗਦਾ ਵੀ ਉਸ ਦਾ ਜਿਹੜਾ ਥੋੜਾ ਮੋਟਾ ਵੀ ਨਿਸ਼ਾਨੇ ਜਿਹੜੇ ਦਿੱਤੇ ਜਾਣਗੇ ਉਹ ਪਾਰਲੀਮੈਂਟ ਚੋਣਾਂ ਦੇ ਵਿੱਚ ਹੋਣਗੇ। ਉਸ ਤੋਂ ਬਾਅਦ ਉਹ ਲਗਾਤਾਰ ਉਸ ਦਿਸ਼ਾ ਦੇ ਵਿੱਚ ਅੱਗੇ ਵਧਣਗੇ ਤੇ ਆਪਣਾ ਨਿਸ਼ਾਨੇ ਨੂੰ ਪ੍ਰਾਪਤ ਕਰਨ ਦੀ, 2027 ਵਾਲੀ ਨਿਸ਼ਾਨੇ ਨੂੰ ਪ੍ਰਾਪਤ ਕਰਨ ਦੀ ਕੋਸ਼ਿਸ਼ ਕਰਨਗੇ। ਇਹ ਲੱਗ ਰਹੀ ਹੈ ਜਿਸ ਤਰ੍ਹਾਂ।
ਤੁਹਾਡੇ ਕਹਿਣ ਦਾ ਭਾਵ ਡਾਕਟਰ ਸਾਹਿਬ ਕਿ ਜਿਹੜੀ ਭਾਜਪਾ ਨੇ ਇਸ ਪਿੜ ਮੱਲਣ ਪਿੱਛੇ ਅਗਲੀ ਇੱਛਾ ਵੀ ਹੈ ਕਿ 2027 ਦਾ ਪਿੜ ਵੀ ਮੱਲਿਆ ਜਾਵੇ, ਵਧੇਰੇ ਕਰਕੇ ਜਿਹੜਾ ਸਿਆਸੀ ਪ੍ਰਭਾਵ ਪੰਜਾਬ ਦੇ ਵਿੱਚ ਛੱਡਿਆ ਜਾਵੇ। ਪਰ ਦੇਖਣ ਵਾਲੀ ਗੱਲ ਹੈ ਕਿ ਪੰਜਾਬ ਇੱਕ ਕਿਸਾਨੀ ਸੂਬਾ ਹੈ ਤੇ ਕਿਸਾਨਾਂ ਵੱਲੋਂ ਜਿਹੜੀਆਂ ਕਿਸਾਨ ਧਿਰਾਂ ਨੇ, ਕਿਸਾਨ ਜਥੇਬੰਦੀਆਂ ਨੇ, ਜਿਨ੍ਹਾਂ ਨੇ ਪਿਛਲੇ ਸਮੇਂ ਇੱਕ ਤਿੰਨ ਕਾਲੇ ਖੇਤੀ ਕਾਨੂੰਨਾਂ ਦੇ ਖਿਲਾਫ ਵੱਡਾ ਸੰਘਰਸ਼ ਵੀ ਲੜਿਆ ਤੇ ਉਸ ਸੰਘਰਸ਼ ਦੀਆਂ ਅਜੇ ਕਈ ਮੰਗਾਂ ਬਾਕੀ ਨੇ। ਇੱਕ ਬੰਨੇ ਐਸਕੇਐਮ ਵੱਲੋਂ ਦਿੱਲੀ ਦੇ ਵਿੱਚ ਮਹਾ ਕਿਸਾਨ ਪੰਚਾਇਤ ਕੀਤੀ ਗਈ, ਜਿਹਦੇ ਵਿੱਚ ਇੱਕ ਵੱਖਰੇ ਤੌਰ ਦਾ ਇਹ ਐਲਾਨ ਵੀ ਹੋਇਆ ਕਿ ਭਾਜਪਾ ਦੇ ਖਿਲਾਫ ਕਿਸਾਨ ਨਿੱਤਰ। ਕਹਿਣ ਦਾ ਭਾਵ ਕਿ ਕਿਸਾਨ ਜਿਹੜੇ ਨੇ ਉਹ ਭਾਜਪਾ ਦੇ ਖਿਲਾਫ ਕਿਤੇ ਨਾ ਕਿਤੇ ਉਹ ਆਪਣੀ ਜਿਹੜੀ ਹੈ ਕੋਸ਼ਿਸ਼ ਕਰ ਸਕਦੇ ਹੈ ਸਿਆਸੀ ਤੌਰ ਤੇ ਕਿ ਭਾਜਪਾ ਦਾ ਨੁਕਸਾਨ ਹੋਵੇ। 2 ਦਿਨ ਪਹਿਲਾਂ ਬਠਿੰਡਾ ਦੇ ਵਿੱਚ ਅਜਿਹਾ ਇੱਕ ਵਰਤਾਰਾ ਸਾਹਮਣੇ ਵੀ ਆਇਆ, ਜਿੱਥੇ ਕਿ ਭਾਜਪਾ ਦੀ ਮੀਟਿੰਗ ਸੀ, ਉਹਦੇ ਵਿਰੋਧ ਦੇ ਵਿੱਚ ਵੱਡੀ ਗਿਣਤੀ ਜਿਹੜੇ ਕਿਸਾਨ ਕਾਰਕੁਨ ਉਹ ਉੱਥੇ ਪਹੁੰਚੇ। ਖੈਰ, ਦੂਜੇ ਬੰਨੇ ਪੰਥਕ ਮੁੱਦੇ ਵੀ ਨੇ ਪੰਜਾਬ ਦੇ, ਤੇ ਪੰਥਕ ਮੁੱਦਿਆਂ ਉੱਤੇ ਹੀ ਅਕਾਲੀ ਦਲ ਨੇ ਕੁਝ ਪਹਿਲਾਂ ਭਾਜਪਾ ਨੂੰ ਇੱਕ ਤਰ੍ਹਾਂ ਸਜ਼ਾ ਦਿੱਤੀ ਜਾਂ ਮੰਗ ਕੀਤੀ, ਉਹ ਮਸਲੇ ਹਾਲੇ ਨਹੀਂ ਹੋਏ, ਵਿੱਚ ਵਿਚਾਲੇ ਉਹ ਖੜੇ ਨੇ। ਇਦਾਂ ਕਿਸਾਨੀ, ਕਿਉਂਕਿ ਇੱਕ ਬੰਨੇ ਕਿਸਾਨੀ SKM ਜਿਨ੍ਹਾਂ ਨੇ ਵੱਡਾ ਐਲਾਨ ਕੀਤਾ ਭਾਜਪਾ ਦੇ ਖਿਲਾਫ, ਦੂਜੇ ਬੰਨੇ ਕਿਸਾਨੀ ਦਾ ਇੱਕ ਵੱਡਾ ਗੁੱਟ ਵੱਡੇ ਸੰਘਰਸ਼ ਦੇ ਵਿੱਚ ਹੈ, ਖਨੌਰੀ ਤੇ ਸ਼ੰਭੂ ਬਾਰਡਰ ਉੱਤੇ ਪਿਛਲੇ ਸਮੇਂ ਤੋਂ ਵੱਡਾ ਮੋਰਚਾ ਵੀ ਚੱਲ ਰਿਹਾ ਹੈ। ਖੈਰ, ਅਜਿਹੇ ਸਾਰੀਆਂ ਚੁਣੌਤੀਆਂ ਦੇ ਬਾਵਜੂਦ ਭਾਜਪਾ ਵੱਲੋਂ ਇੱਕ ਵੱਡਾ ਦਮ ਕਹਿ ਲਈਏ ਕਿ ਸਿਆਸੀ ਤੌਰ ਦਾ ਦਮ ਦਿਖਾਇਆ ਗਿਆ। ਡਾਕਟਰ ਸਾਹਿਬ, ਇਹਨਾਂ ਚੁਣੌਤੀਆਂ ਨੂੰ ਭਾਜਪਾ ਲਈ ਤੁਸੀਂ ਕਿਵੇਂ ਮੰਨਦੇ ਹੋ ਜੀ? ਡਾਕਟਰ ਸਾਹਿਬ।
ਭਿੰਡਰ ਸਾਹਿਬ, ਜਿਵੇਂ ਦੇਖਿਆ ਜਾਵੇ ਭਾਜਪਾ ਦਾ ਜਿਹੜਾ ਮੋਰਲ ਹੈ ਉਹ ਬਹੁਤ ਉੱਪਰਲੇ ਅਸਮਾਨ ਤੇ ਹੈ। ਹੁਣ ਉਹਨਾਂ ਨੇ ਆਪਣੇ ਆਪ ਨੂੰ ਬੜੀ ਉੱਚ ਪੱਧਰੀ ਤੌਰ ਦੇ ਉੱਪਰ ਆਪਣੇ ਆਪ ਨੂੰ ਵਿਚਰਦੇ ਨੇ। ਭਾਰਤੀ ਜਨਤਾ ਪਾਰਟੀ ਦੇ ਜਿਸ ਤਰ੍ਹਾਂ ਦੇ ਕਾਰਜ ਆਪਾਂ ਆਲੇ ਦੁਆਲੇ ਦੇ ਪੰਜਾਬ ਦੇ ਗੁਆਂਢੀ ਸੂਬਿਆਂ ਦੇ ਵਿੱਚ ਦੇਖ ਸਕਦੇ ਹਾਂ, ਪਿਛਲੇ ਸਮੇਂ ਦੇ ਦੌਰਾਨ ਜਿਸ ਤਰ੍ਹਾਂ ਦੇ ਉਹਨਾਂ ਨੇ ਅਲੋਕਾਰੀ ਕਾਰਜ, ਜਿਸ ਤਰ੍ਹਾਂ ਕਿ ਕਰੀਏ ਅਚੰਭਾ ਕਰਨ ਵਾਲੇ ਕਾਰਜ ਕੀਤੇ ਨੇ ਤੇ ਆਪਣੇ ਵੋਟਰਾਂ ਨੂੰ ਵੀ ਪ੍ਰਭਾਵਿਤ ਕੀਤਾ ਤੇ ਆਪਣੀ ਜਿਹੜੀ ਕੂਟਨੀਤਿਕ ਸ਼ਕਤੀ ਆ ਉਹਦਾ ਪ੍ਰਗਟਾਵਾ ਪੂਰੀ ਤਰ੍ਹਾਂ ਕੀਤਾ। ਕਿਉਂਕਿ ਬੇਸ਼ੱਕ ਕਿਸਾਨ ਮੋਰਚੇ ਲੱਗੇ ਹੋਏ ਨੇ, ਕਿਸਾਨ ਬੈਠੇ ਨੇ, ਬਾਰਡਰਾਂ ਦੇ ਉੱਪਰ ਬੈਠੇ ਨੇ, ਉਹਦਾ ਪ੍ਰਭਾਵ ਕਿੰਨਾ ਕੁ ਪੈ ਰਿਹਾ ਹੋਊਗਾ, ਕਿੰਨਾ ਕੁ ਉਹਨੂੰ ਮੀਡੀਆ ਹੁਣ ਕਿੰਨੀ ਕੁ ਤਵੱਜੋ ਦੇ ਰਿਹਾ, ਜਦਕਿ ਜਦੋਂ ਲੱਗਿਆ ਸੀ ਉਦੋਂ ਕਿੰਨਾ ਮੀਡੀਆ ਚੱਕ ਰਿਹਾ ਸੀ ਤੇ ਹੁਣ ਬੈਠੇ ਨੇ। ਇਹ ਰਾਜਨੀਤੀ ਦੇ ਵਿੱਚ ਇਸੇ ਤਰ੍ਹਾਂ ਹੁਣ ਕਿਸਾਨ ਪੰਚਾਇਤ ਜਿਹੜੀ ਦਿੱਲੀ ਦੇ ਵਿੱਚ ਹੋਈ ਆ, ਉਹਨਾਂ ਨੇ ਐਲਾਨ ਕੀਤਾ, ਉਹਦਾ ਕਿੰਨਾ ਕੁ ਪ੍ਰਭਾਵ ਪਵੇਗਾ ਇਹਦੇ ਚੋਂ ਸਪਸ਼ਟ ਤੌਰ ਤੇ ਦੇਖਿਆ ਜਾਵੇ ਕਿ ਦੋ ਧਿਰਾਂ ਦੇ ਵਿੱਚ ਵੰਡੀ ਗਈ ਕਿਸਾਨ ਸ਼ਕਤੀ, ਜਿਹੜੀ ਕਿ ਜਦੋਂ ਕਿਸਾਨ ਅੰਦੋਲਨ ਚੱਲਿਆ ਸੀ ਦਿੱਲੀ ਦੇ ਵਿੱਚ ਉਦੋਂ ਸਾਰੀਆਂ ਕਿਸਾਨ ਧਿਰਾਂ ਇਕੱਠੀਆਂ ਸਨ, ਸਾਰੀਆਂ ਰਾਜਨੀਤਿਕ ਪਾਰਟੀਆਂ ਨੂੰ ਪਾਸੇ ਕੀਤਾ ਹੋਇਆ ਸੀ, ਕਿਸੇ ਰਾਜਨੀਤਿਕ ਪਾਰਟੀ ਦਾ ਕੋਈ ਲੀਡਰ ਉਹਨਾਂ ਦੀ ਸਟੇਜ ਤੇ ਨਹੀਂ ਸੀ ਫੜਕ ਸਕਦਾ। ਪਰੰਤੂ ਹੁਣ ਕਿਸ ਤਰ੍ਹਾਂ ਦੀ ਪ੍ਰਸਥਿਤੀਆਂ ਨੇ ਉਤਪੰਨ ਹੋ ਚੁੱਕੀਆਂ ਨੇ, ਇਹ ਵੀ ਦੇਖਣ ਦੀ ਜ਼ਰੂਰਤ ਹੈ। ਭਾਰਤੀ ਜਨਤਾ ਪਾਰਟੀ ਦੇ ਪਾਸ ਜਿੰਨੇ ਸਾਧਨ, ਜਿੰਨੀਆਂ ਸ਼ਕਤੀਆਂ, ਜਿੰਨਾ ਕਿ ਉਹ ਕਾਰਜ ਕਰ ਰਹੀ ਹੈ, ਜਿਸ ਤਰ੍ਹਾਂ ਕਿ ਬੜੇ ਢੰਗ ਤਰੀਕੇ ਦੇ ਨਾਲ ਹਰ ਤਰ੍ਹਾਂ ਦਾ ਉਹਨਾਂ ਨੇ ਜਿਸ ਤਰ੍ਹਾਂ ਕਿ ਆਪਣੇ ਗੁਆਂਢੀ ਸੂਬਿਆਂ ਤੁਹਾਨੂੰ ਦੱਸਿਆ ਵੀ ਉਹ ਕਰ ਰਹੀ ਹੈ, ਉਹ ਕਿ ਪੰਜਾਬ ਦੇ ਵਿੱਚ, ਕਿਉਂਕਿ ਪੰਜਾਬ ਇੱਕ ਬਾਰਡਰ ਏਰੀਆ, ਸਰਹੱਦੀ ਸੂਬਾ, ਪੰਜਾਬ ਦੇ ਵਿੱਚ ਹਰ ਪੱਖ ਤੋਂ ਭਾਰਤੀ ਜਨਤਾ ਪਾਰਟੀ ਜਾਂ ਕੇਂਦਰ ਸਰਕਾਰ ਆਪਣੀ ਜਿਹੜੀ ਪੂਰੀ ਸ਼ਕਤੀ ਝੋਕ ਕੇ ਇੱਕ ਅਜਿਹੀ ਸਰਕਾਰ ਦਾ ਨਿਰਮਾਣ ਕਰਨ ਵੱਲ ਨੂੰ ਵਧਾਵੇਗੀ। ਉਹਨਾਂ ਦੇ ਲਈ ਇਹ ਦੇਖਣ ਵਾਲੀ ਗੱਲ ਹੋਵੇਗੀ ਕਿ ਕਈ ਵਾਰ ਹੁਣ ਜਿਵੇਂ ਜੇ ਪੰਜ ਕੋਨਾ ਮੁਕਾਬਲਾ ਹੋ ਰਿਹਾ ਤਾਂ ਉਹਦਾ ਲਾਭ ਕਿਹਨੂੰ ਹੋਏਗਾ, ਇਹ ਵੀ ਦੇਖਣ ਦੀ ਗੱਲ ਹੈ। ਕਈ ਵਾਰ ਕਈ ਵਾਰ ਇਹ ਵੀ ਹੁੰਦਾ ਹੈ ਵੀ ਜਦੋਂ ਬਹੁਤ ਗਿਣਤੀਆਂ ਦੇ ਮੁਕਾਬਲਾ ਹੁੰਦਾ, ਜਿਹੜੀ ਰੂਲਿੰਗ ਪਾਰਟੀ ਹੈ ਉਸ ਨੂੰ ਫਾਇਦਾ ਹੋ ਜਾਂਦਾ। ਜਿਵੇਂ ਕਿ ਜਲੰਧਰ ਦੇ ਵਿੱਚ ਆਪਾਂ ਦੇਖਿਆ ਚਾਰ ਕੋਣੀ ਮੁਕਾਬਲਾ ਹੋਇਆ ਸੀ, ਜਲੰਧਰ ਕਾਂਗਰਸ ਦੀ ਸੀਟ ਸੀ ਤੇ ਆਮ ਆਦਮੀ ਪਾਰਟੀ ਉੱਥੋਂ ਜਿੱਤ ਹਾਸਲ ਕਰ ਗਈ ਸੀ। ਇਹ ਵੀ ਦੇਖਣ ਦੀ ਜ਼ਰੂਰਤ ਹੈ ਕਿ ਇਹ ਪੰਜ ਕੋਨੇ ਮੁਕਾਬਲੇ ਦੇ ਵਿੱਚੋਂ ਫਾਇਦੇ ਦੇ ਵਿੱਚ ਕੌਣ ਰਹਿੰਦਾ ਹੈਗਾ ਆਉਣ ਵਾਲੇ ਸਮੇਂ ਦੇ ਵਿੱਚ।
ਬਿਲਕੁਲ ਬਿਲਕੁਲ ਡਾਕਟਰ ਸਾਹਿਬ, ਬਿਲਕੁਲ ਡਾਕਟਰ ਸਾਹਿਬ, ਜਿਵੇਂ ਕਿ ਤੁਸੀਂ ਦੱਸ ਰਹੇ ਹੋ ਕਿ ਪੰਜ ਕੋਨੀ ਮੁਕਾਬਲੇ ਦੇ ਵਿੱਚ ਜਾਂ ਬਹੁ ਕੋਨੀ ਮੁਕਾਬਲੇ ਦੇ ਵਿੱਚ ਫਾਇਦਾ ਕਿਹਨੂੰ ਜਾਂਦਾ, ਇਹਨਾਂ ਸਾਰੀਆਂ ਧਿਰਾਂ ਦੇ ਵਿੱਚੋਂ ਜੇਕਰ ਦੇਖੀਏ ਡਾਕਟਰ ਸਾਹਿਬ, ਖੇਤਰੀ ਪਾਰਟੀ ਵਜੋਂ ਜਿਹੜਾ ਲੋਕਾਂ ਸਾਹਮਣੇ ਆਪਣਾ ਵਜੂਦ, ਆਪਣਾ ਚਿਹਰਾ ਹੁਣ ਲੈ ਕੇ ਜਾ ਸਕਦੀ ਹੈ ਤਾਂ ਉਹ ਸ਼੍ਰੋਮਣੀ ਅਕਾਲੀ ਦਲ ਹੈ। ਸ਼੍ਰੋਮਣੀ ਅਕਾਲੀ ਦਲ ਵੱਲੋਂ ਜਿਹੜੇ ਪੰਥਕ ਤੇ ਕਿਸਾਨੀ ਮੁੱਦੇ ਦੇਸ਼ ਦੀ ਹਕੂਮਤ ਧਿਰ ਕਹਿ ਲਈਏ ਕਿ ਭਾਜਪਾ ਲਈ ਛੱਡੇ, ਉਹ ਭਾਜਪਾ ਨੂੰ ਵਾਰਾ ਨਹੀਂ ਖਾਂਦੇ। ਨਾ ਕਿਸਾਨੀ ਮੁੱਦੇ, ਕਿਉਂਕਿ ਹੁਣ ਕਿਸਾਨੀ ਜਿਹੜੇ ਮੰਗਾਂ ਮਸਲੇ ਨੇ ਉਹ ਇਸ ਚੋਣ ਪਿੜ ਦੇ ਖਤਮ ਹੋਣ ਤੱਕ ਉਵੇਂ ਹੀ ਖੜੇ ਰਹਿਣਗੇ। ਅਗਲੀ ਸਰਕਾਰ ਉਹਨਾਂ ਬਾਰੇ ਕੀ ਫੈਸਲਾ ਲੈਂਦੀ ਹੈ ਤੇ ਉਹ ਸਰਕਾਰ ਕਿਹਦੀ ਬਣਦੀ ਹੈ, ਇੱਦਾਂ ਹੀ ਪੰਥਕ ਮੁੱਦੇ ਹੈ ਜਿਨ੍ਹਾਂ ਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਹੈ, ਉਹ ਹੁਣ ਖੜੇ ਰਹਿਣਗੇ, ਸਟੈਂਡ ਕਰਨਗੇ। ਤੇ ਇਹਨਾਂ ਸਾਰੇ ਮੁੱਦਿਆਂ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਤੇ ਖੇਤਰੀ ਵਜੂਦ ਵਜੋਂ ਲੋਕਾਂ ਦੇ ਵਿੱਚ ਜਾਏਗਾ। ਡਾਕਟਰ ਸਾਹਿਬ, ਅਕਾਲੀ ਦਲ ਨੂੰ ਇਸ ਬਹੁਕੋਣੀ ਮੁਕਾਬਲੇ ਦੇ ਵਿੱਚੋਂ ਕੀ ਕੋਈ ਆਪਾਂ ਲਾਭ ਮੰਨ ਸਕਦੇ ਹਾਂ, ਜਾਂ ਜਿਵੇਂ ਜਿਹੜੀ ਪੋਜੀਸ਼ਨ ਤੇ ਅਕਾਲੀ ਦਲ ਇਸ ਵੇਲੇ ਹੈ ਉਸ ਨੂੰ ਉਹੀ ਬਰਕਰਾਰ ਰੱਖ ਸਕੇ ਤਾਂ ਉਹਦੇ ਲਈ ਬਿਹਤਰ ਹੈ? ਜੀ ਡਾਕਟਰ ਸਾਹਿਬ।
ਬਿਲਕੁਲ, ਇਹ ਦੇਖਣ ਵਾਲੀ ਗੱਲ ਹੈ ਭਿੰਡਰ ਸਾਹਿਬ। ਇਹ ਸਮਾਂ ਜਿਹੜਾ ਹੈਗਾ ਸ਼੍ਰੋਮਣੀ ਅਕਾਲੀ ਦਲ ਦੇ ਲਈ ਆਪਣੀ ਵਜੂਦ ਦੀ ਲੜਾਈ ਨੂੰ ਬਰਕਰਾਰ ਰੱਖਣ ਦੇ ਲਈ, ਵਜੂਦ ਨੂੰ ਬਰਕਰਾਰ ਰੱਖਣ ਦੇ ਲਈ ਪੂਰੇ ਸੰਘਰਸ਼ ਵਾਲਾ ਸਮਾਂ ਹੈ ਇਹਦੇ ਵਿੱਚੋਂ, ਕਿਉਂਕਿ ਜਿਸ ਤਰ੍ਹਾਂ ਦਾ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਰਾਜਨੀਤੀ ਹੋਣੀ ਹੈ, ਜਿਸ ਤਰ੍ਹਾਂ ਇਹ ਵੱਖੋ ਵੱਖਰੀਆਂ ਧਿਰਾਂ ਨੇ ਆਪੋ ਆਪਣੇ ਮੈਦਾਨ ਦੇ ਵਿੱਚ ਉਮੀਦਵਾਰ ਉਤਾਰਨੇ ਨੇ ਤੇ ਆਪਣੀ ਜਿਹੜੀ ਵੋਟ ਬੈਂਕ ਹੈ ਉਹ ਵੀ ਦਰਸਾਉਣੀ ਪੈਣੀ ਹੈ। ਬੇਸ਼ੱਕ ਕਹਿਣ ਨੂੰ ਰਾਜਨੀਤੀ ਦੇ ਵਿੱਚ ਬੜਾ ਕੁਝ ਹੋ ਜਾਂਦਾ ਹੈ, ਜਿਹੜੇ ਕਿ ਅਦ੍ਰਿਸ਼ਟ ਸਮਝੌਤੇ ਵੀ ਹੋ ਜਾਂਦੇ ਨੇ ਵੀ ਕਈ ਵਾਰ ਆਪਣੇ ਕੈਂਡੀਡੇਟ ਕਮਜ਼ੋਰ ਖੜੇ ਕਰ ਲਏ ਤੇ ਦੂਸਰੇ ਜਿਤਾ ਦਿੱਤੇ ਗਏ, ਪਰੰਤੂ ਜਿਵੇਂ ਦਾ ਹੁਣ ਪੰਜਾਬ ਦੇ ਵਿੱਚ ਹੋ ਰਿਹਾ, ਇਹਦੇ 'ਚ ਇਸ ਤਰ੍ਹਾਂ ਦੀ ਵੀ ਕੋਈ ਜ਼ਿਆਦਾ ਸੰਭਾਵਨਾ ਨਹੀਂ ਲੱਗਦੀ ਇਹਦੇ ਵਿੱਚੋਂ ਤਾਂ।
ਹਾਂ ਬਿਲਕੁਲ ਬਿਲਕੁਲ ਡਾਕਟਰ ਸਾਹਿਬ, ਜਿਵੇਂ ਕਿ ਤੁਸੀਂ ਦੱਸ ਰਹੇ ਹੋ ਆਦਰਸ਼ ਚਿਹਰੇ, ਮਤਲਬ ਕਿ ਕੋਈ ਅੰਦਰੂਨੀ ਸਮਝੌਤਾ, ਪਰੰਤੂ ਜਨਤਕ ਤੌਰ ਤੇ ਜਦੋਂ ਮੈਦਾਨ ਮੱਲ ਲੈਣ ਉਮੀਦਵਾਰ ਤਾਂ ਲੜਾਈ ਬੜੀ ਖਰੀ ਖੋਟੀ ਜਿਹੀ ਹੋ ਨਿਬੜਦੀ ਹੈ। ਉਹਦੇ ਵਿੱਚ ਜਿਹੜੇ ਇੰਟਰਨਲ ਜਿਹੜੇ ਗੁਪਤ ਸਮਝੌਤੇ ਨੇ ਉਹ ਕਈ ਵਾਰ ਬਹੁਤ ਪਿੱਛੇ ਧੱਕੇ ਜਾਂਦੇ ਆ, ਕਿਉਂਕਿ ਉਹਦੇ ਵਿੱਚ ਉਮੀਦਵਾਰ ਦੇ ਵਕਾਰ ਦਾ ਵੀ ਸਵਾਲ ਖੜਾ ਹੁੰਦਾ ਤੇ ਜਿਹੜੇ ਨਾਲ ਜੁੜੇ ਲੋਕ ਨੇ ਉਹਨਾਂ ਦਾ ਵੀ ਇੱਕ ਵਕਾਰ ਦਾ ਮਾਮਲਾ ਖੜ ਜਾਂਦਾ ਹੈ। ਅਜਿਹੇ ਦੇ ਵਿੱਚ ਇੰਟਰਨਲ ਸਮਝੌਤਿਆਂ ਨੂੰ ਆਪਾਂ ਕਿੱਥੇ ਦੇਖ ਸਕਦੇ ਹਾਂ? ਕਿ ਇੰਟਰਨਲ ਸਮਝੌਤਿਆਂ ਦੇ ਡਾਕਟਰ ਸਾਹਿਬ, ਜਿਵੇਂ ਕਿ ਤੁਸੀਂ ਜ਼ਿਕਰ ਕਰ ਹੀ ਰਹੇ ਸੀ। ਜੀ ਡਾਕਟਰ ਸਾਹਿਬ।
ਅਸਲ ਦੇ ਵਿੱਚ ਭਿੰਡਰ ਸਾਹਿਬ, ਇੰਟਰਨਲ ਸਮਝੌਤੇ ਉੱਤੇ ਹੁੰਦਾ ਜਿੱਥੇ ਬੰਦੇ ਨੂੰ ਆਪਣੀ ਕੋਈ ਸ਼ਕਤੀ ਜਾਂ ਕੁਝ ਮਿਲਣ ਦਾ ਫਾਇਦਾ ਮਿਲਣ ਦੀ ਸੰਭਾਵਨਾ ਹੋਵੇ। ਜਿੱਥੇ ਸਿਰਫ ਆਪਣੀ ਹੋਂਦ ਦਿਖਾਉਣ ਦੇ ਲਈ, ਆਪਣੀ ਸਰਵਾਈਵਲ ਦੇ ਲਈ ਹੀ ਲੜਨਾ ਪਵੇ, ਫਿਰ ਉੱਥੇ ਇਹ ਇੰਟਰਨਲ ਸਮਝੌਤੇ ਕੰਮ ਨਹੀਂ ਕਰਦੇ। ਹੁਣ ਜਿਸ ਤਰ੍ਹਾਂ ਦਾ ਇਹ ਬਣ ਰਿਹਾ ਹੈਗਾ, ਇਹ 'ਚ ਬਸਪਾ ਵੀ ਨਹੀਂ ਚਾਹੇਗੀ ਆਪਣੀ ਵੋਟ ਬੈਂਕ ਨੂੰ ਘਟਾਉਣ ਦੇ ਲਈ, ਉਹ ਕਿਉਂ ਕਿਸੇ ਨੂੰ ਟ੍ਰਾਂਸਫਰ ਕਰੂਗੀ, ਉਹ ਆਪਣੀ ਵੋਟ ਦਿਖਾਊ। ਭਾਜਪਾ ਵੀ ਆਪਣੇ ਲਈ ਜ਼ਰੂਰ
ਬਿਲਕੁਲ ਬਿਲਕੁਲ ਡਾਕਟਰ ਸਾਹਿਬ, ਤੁਸੀਂ ਬਸਪਾ ਦੀ ਗੱਲ ਕੀਤੀ ਹੈ ਤਾਂ ਜ਼ਿਕਰ ਹੋਣਾ ਚਾਹੀਦਾ ਹੈ ਦਲਿਤ ਵੋਟ ਬੈਂਕ ਦਾ। ਕਹਿ ਲਈਏ ਕਿ ਦੇਸ਼ ਭਰ ਚੋਂ ਸਭ ਤੋਂ ਵੱਧ ਜਿਹੜਾ ਹੈ ਦਲਿਤ ਵੋਟ ਬੈਂਕ ਉਹ ਪੰਜਾਬ ਦੇ ਵਿੱਚ ਹੈ, ਖਾਸ ਕਰਕੇ ਪੰਜਾਬ ਦੇ ਸਰਹੱਦੀ ਖੇਤਰ ਦੇ ਵਿੱਚ। ਪਰ ਸਿੱਖ ਪ੍ਰਭਾਵ ਵਾਲਾ ਇਹ ਸੂਬਾ ਹੋਣ ਦੀ ਵਜ੍ਹਾ ਜਿਹੜਾ ਹੈ ਦਲਿਤ ਵੋਟ ਬੈਂਕ ਕਿਸੇ ਇੱਕ ਸਿਆਸੀ ਖੇਮੇ ਵੱਲ ਹਾਲੇ ਤੱਕ ਉਸ ਕਦਰ ਨਹੀਂ ਬੱਝਿਆ, ਭਾਵੇਂ ਕਿ ਸਿੱਖ ਦਲਿਤ ਚਿਹਰੇ ਨੂੰ ਲੈ ਕੇ ਜਿਹੜਾ ਬਸਪਾ ਜ਼ਰੂਰ ਮੈਦਾਨ ਦੇ ਵਿੱਚ ਪਿਛਲੇ ਸਮੇਂ ਆਉਂਦੀ ਰਹੀ ਹੈ। ਉੱਦਾਂ ਉਸ ਤੋਂ ਬਾਅਦ ਇਕੱਲੇ ਤੌਰ ਤੇ ਬਸਪਾ ਨੂੰ ਵੀ ਪੰਜਾਬ ਦੇ ਵਿੱਚ ਉਸ ਕਦਰ ਖਾਸ ਕਰਕੇ ਲੋਕ ਸਭਾ ਪਿੜ ਦੇ ਵਿੱਚ ਸਹਿਯੋਗ ਨਹੀਂ ਮਿਲਿਆ। ਡਾਕਟਰ ਸਾਹਿਬ, ਹੁਣ ਜਿਹੜਾ ਇਹ ਪੰਜਾਬ ਦਾ ਦਲਿਤ ਵੋਟ ਬੈਂਕ ਉਹ ਕੀ ਅਸਰ ਅੰਦਾਜ਼ ਸਿਆਸੀ ਤੌਰ ਤੇ ਕਹਿ ਲਈਏ ਕਿ ਕਿਵੇਂ ਹੋ ਸਕਦਾ ਹੈ, ਕਿਸ ਧਿਰ ਲਈ ਉਹ ਮਤਲਬ ਉਹਦਾ ਅਲਾਰ ਆਪਾਂ ਮੰਨ ਸਕਦੇ ਹਾਂ? ਜਿਵੇਂ ਕਿ ਆਪਾਂ ਜੇਕਰ ਕਾਂਗਰਸ ਦੀ ਗੱਲ ਕਰ ਲਈਏ ਡਾਕਟਰ ਸਾਹਿਬ, ਤਾਂ ਕਾਂਗਰਸ ਨੇ ਕਹਿ ਲਈਏ ਕਿ ਜੇਕਰ ਪੰਜਾਬ ਦੇ ਵਿੱਚ ਕਾਂਗਰਸ ਦੀ ਪਹਿਲੀ ਅਜਿਹੀ ਪਾਰਟੀ ਹੈ ਜਿਸ ਨੇ ਇੱਕ ਦਲਿਤ ਮੁੱਖ ਮੰਤਰੀ ਦਿੱਤਾ, ਕਹਿਣ ਦਾ ਭਾਵ ਕਿ ਚਰਨਜੀਤ ਸਿੰਘ ਚੰਨੀ। ਕੈਪਟਨ ਅਮਰਿੰਦਰ ਸਿੰਘ ਨੂੰ ਉਤਾਰਨ ਤੋਂ ਬਾਅਦ ਕਾਂਗਰਸ ਦਾ ਜਿਹੜਾ ਫੈਸਲਾ ਸੀ ਉਹ ਦਲਿਤ ਸੀਐਮ ਸੀਗਾ। ਚਰਨਜੀਤ ਸਿੰਘ ਚੰਨੀ ਆਉਂਦੇ ਹੈ, ਪਰੰਤੂ ਥੋੜਾ ਸਮੇਂ ਤੋਂ ਬਾਅਦ ਜਦੋਂ ਅਗਲੀ ਚੋਣ ਆਉਂਦੀ ਹੈ 2022 ਦੀ, ਤਾਂ ਦਲਿਤ ਚਿਹਰੇ ਵਜੋਂ ਜਿਹੜੀ ਕਾਂਗਰਸ ਉਹ ਮੈਦਾਨ ਮੱਲਦੀ ਹੈ ਪੰਜਾਬ ਦਾ, ਪਰੰਤੂ ਕਾਮਯਾਬੀ ਨਹੀਂ ਮਿਲਦੀ। ਚਰਨਜੀਤ ਸਿੰਘ ਚੰਨੀ ਨੂੰ ਦੋ ਥਾਵਾਂ ਉੱਤੇ ਕਾਂਗਰਸ ਮੈਦਾਨ ਸੌਂਪਦੀ ਵੀ ਹੈ ਵਿਧਾਨ ਸਭਾ ਦੇ ਹਲਕਿਆਂ ਦੇ ਵਿੱਚ ਵੱਖ-ਵੱਖ ਦੋ ਥਾਵਾਂ ਉੱਤੇ, ਪਰੰਤੂ ਦੋ ਥਾਵਾਂ ਉੱਤੇ ਜਿਹੜਾ ਉਹ ਦਲਿਤ ਚਿਹਰਾ ਉਹ ਮਾਤ ਖਾ ਜਾਂਦਾ ਹੈ। ਜੀ ਡਾਕਟਰ ਸਾਹਿਬ, ਕਾਂਗਰਸ ਤੇ ਕਹਿ ਲਈਏ ਕਿ ਹੋਰ ਵੱਖ-ਵੱਖ ਧਿਰਾਂ ਨੂੰ ਜਿਹੜਾ ਦਲਿਤ ਵੋਟ ਬੈਂਕ ਹੈ ਉਹ ਕਿੱਥੇ ਉਹਨਾਂ ਲਈ ਰਹਿ ਸਕਦਾ ਹੈ? ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ, ਜਿਸ ਤਰ੍ਹਾਂ ਕਿ ਤਜਰਬੇ ਕਰਦੀਆਂ ਨੇ ਪਾਰਟੀਆਂ, ਆਪਣਾ ਦੇਖਦੀਆਂ ਨੇ, ਜਿਵੇਂ ਤੁਸੀਂ ਗੱਲ ਕੀਤੀ ਹੈ ਕਿ ਕਾਂਗਰਸ ਪਾਰਟੀ ਨੇ 2022 ਦੀ ਇਲੈਕਸ਼ਨ ਦੇ ਵਿੱਚ ਇੱਕ ਦਲਿਤ ਚਿਹਰੇ ਨੂੰ ਪੇਸ਼ ਕੀਤਾ। ਹਾਲਾਂਕਿ ਦੇਖਿਆ ਜਾਵੇ ਕਿ 2019 ਦੇ ਵਿੱਚ 8 ਪਾਰਲੀਮੈਂਟ ਸੀਟਾਂ ਦੇ ਉੱਪਰ ਕਾਂਗਰਸ ਪਾਰਟੀ ਜਿੱਤ ਰਹੀ ਹੈ ਤੇ ਕੈਪਟਨ ਦੀ ਸਥਿਰ ਸਰਕਾਰ ਸੀ ਜਿਹੜੀ ਕਿ ਪੂਰੀ ਤਰ੍ਹਾਂ ਚੱਲ ਰਹੀ ਸੀ, ਪਰੰਤੂ ਕਾਂਗਰਸ ਪਾਰਟੀ ਨੇ ਆਪਣੇ ਸਰਵੇਖਣਾਂ ਦੇ ਵਿੱਚ ਆ ਕੇ ਕੈਪਟਨ ਨੂੰ ਹਟਾ ਕੇ ਇੱਕ ਦਲਿਤ ਚਿਹਰਾ ਲਿਆਂਦਾ ਤੇ ਕਾਂਗਰਸ ਪਾਰਟੀ ਬਿਲਕੁਲ ਥੱਲੇ ਚਲੀ ਗਈ। ਇਹ ਤਜਰਬੇ ਹੁੰਦੇ ਰਹਿੰਦੇ ਨੇਗੇ। ਇਸੇ ਤਰ੍ਹਾਂ ਹੋਰ ਪਾਰਟੀਆਂ ਨੇ ਵੀ ਐਲਾਨ ਕੀਤੇ ਸੀ ਕਿ ਅਸੀਂ ਆਪਣੇ ਦਲਿਤ
ਹਾਂ ਬਿਲਕੁਲ, ਮੌਜੂਦਾ ਸਰਕਾਰ ਪੰਜਾਬ ਦੀ ਆਮ ਆਦਮੀ ਪਾਰਟੀ ਨੇ ਵੀ ਇਹ ਐਲਾਨ ਕੀਤਾ ਸੀ ਕਿ ਡਿਪਟੀ ਸੀਐਮ ਜਿਹੜਾ ਉਹ ਦਲਿਤ ਭਾਈਚਾਰੇ ਦੇ ਵਿੱਚ ਹੋਏਗਾ, ਜਿਹੜਾ ਕਿ ਉਹ ਹਾਲੇ ਤਾਈਂ ਯਾਨੀ ਕਿ ਉਹਦੇ ਉੱਤੇ ਜਿਹੜੀ ਆਪ ਸਰਕਾਰ ਨੇ ਫੈਸਲਾ ਨਹੀਂ ਲਿਆ। ਪਿਛਲੇ ਸਮੇਂ ਵੱਖ-ਵੱਖ ਸਮੇਂ ਮੰਗ ਵੀ ਉੱਠਦੀ ਰਹੀ ਹੈ, ਆਪ ਦੇ ਅੰਦਰੂਨੀ ਖੇਤਰ ਦੇ ਵਿੱਚੋਂ ਵੀ ਅਜਿਹੀ ਮੰਗ ਉੱਠਦੀ ਰਹੀ ਹੈ। ਇੱਦਾਂ ਸ਼੍ਰੋਮਣੀ ਅਕਾਲੀ ਦਲ ਨੇ ਵੀ ਪਿਛਲੇ ਸਮੇਂ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਇੱਕ ਤਰਫਾ ਐਲਾਨ ਜ਼ਰੂਰ ਕੀਤਾ ਹੈ ਕਿ ਜੇਕਰ ਅਗਲੇ ਸਮੇਂ ਪੰਜਾਬ ਦੇ ਵਿੱਚ ਅਕਾਲੀ ਦਲ ਵਾਗਡੋਰ ਸੰਭਾਲਦਾ ਹੈ ਤਾਂ ਜਿਹੜੇ ਹੈ ਡਿਪਟੀ ਸੀਐਮ ਉਹ ਦਲਿਤ ਚਿਹਰਾ ਹੀ ਹੋਏਗਾ। ਜੀ ਡਾਕਟਰ ਸਾਹਿਬ।
ਭਿੰਦਰ ਸਾਹਿਬ, ਇਹਦੇ ਤੋਂ ਇਹੋ ਲੱਗਦਾ ਹੈ ਕਿ ਜਿਹੜੀ 2024 ਦੀ ਇਲੈਕਸ਼ਨ ਹੈ, ਇਹਦੇ ਵਿੱਚ ਜੇ ਬਸਪਾ ਇਕੱਲੇ ਤੌਰ ਤੇ ਲੜ ਰਹੀ ਹੈ, ਆਪਣੇ ਤੌਰ ਤੇ ਲੜ ਰਹੀ ਹੈ, ਉਹ ਆਪਣਾ ਵੋਟ ਬੈਂਕ ਜ਼ਰੂਰ ਦਿਖਾਵੇਗੀ, ਆਪਣਾ ਕ੍ਰਿਸ਼ਮਾ ਜ਼ਰੂਰ ਦਿਖਾਵੇਗੀ। ਤੇ ਦਲਿਤ ਜਿਹੜੀ ਵੋਟ ਹੈ, ਜਿਹੜੇ ਕਿ ਸਮਝਦੇ ਨੇ ਵੀ ਸਾਨੂੰ ਪਿਛਲੇ ਲੰਬੇ ਸਮੇਂ ਤੋਂ ਪਹਿਲਾਂ, ਕਿਉਂਕਿ ਕਾਂਗਰਸ ਨੇ ਉਹਨਾਂ ਨੂੰ, ਕਾਂਗਰਸ ਦਾ ਵੋਟ ਬੈਂਕ ਸੀ ਦਲਿਤ ਜਿੰਨੇ ਵੀ ਹੁੰਦੇ ਸੀ, ਉਸ ਤੋਂ ਬਾਅਦ ਫੇਰ ਦੂਸਰੀਆਂ ਪਾਰਟੀਆਂ ਨੇ, ਤੇ ਇਹ ਹੋ ਸਕਦਾ ਵੀ ਪੰਜਾਬ ਦੇ ਵਿੱਚ ਕੋਈ ਵੱਖਰਾ ਆਉਣ ਵਾਲੇ ਸਮੇਂ ਦਾ ਇੱਕ ਤਜਰਬਾ ਕੀਤਾ ਜਾਵੇ ਤੇ ਸਾਰੀਆਂ ਪਾਰਟੀਆਂ ਆਪੋ ਆਪਣੇ ਵੋਟ ਬੈਂਕ ਨੂੰ ਇਕੱਠਾ ਕਰਨ ਦੇ ਲਈ ਹਰ ਸ਼ਕਤੀ ਲਾਉਣਗੇ, ਹਰ ਸੰਭਵ ਕੋਸ਼ਿਸ਼ ਕਰਨਗੇ। ਅਤੇ ਭਾਰਤੀ ਜਨਤਾ ਪਾਰਟੀ ਦਾ ਬਿਲਕੁਲ ਸਹੀ ਹੈ ਨਤੀਜਾ, ਸਹੀ ਨਿਰਣਾ ਕਿ ਉਹ ਇਕੱਲੇ ਤੌਰ ਤੇ ਆਪਣਾ ਲੜਨਗੇ ਤੇ ਆਪਣੀਆਂ ਸ਼ਕਤੀਆਂ ਉਹਨਾਂ ਦੇ ਲਈ ਇੱਕ ਸਟੇਟ ਦੀ ਕੋਈ ਵੱਡੇ ਮਾਅਨੇ ਨਹੀਂ ਰੱਖਦੀ, ਕਿਉਂਕਿ ਜਦ ਕਿ ਉਹਨਾਂ ਨੂੰ ਕੇਂਦਰ ਦੇ ਵਿੱਚ ਆਪਣੇ ਆਪ ਨੂੰ ਬਹੁਤ ਉੱਚੇ ਪੱਧਰ ਤੇ ਉਹ ਰੱਖ ਕੇ ਚੱਲ ਰਹੀ ਹੈ ਭਾਰਤੀ ਜਨਤਾ ਪਾਰਟੀ। ਜੇ ਆਪਾਂ ਮੰਨਿਆ ਜਾਵੇ ਅੱਜ ਦੀ ਡੇਟ ਦੇ ਵਿੱਚ ਉਹ ਆਪਣੇ ਆਪ ਨੂੰ ਬਹੁਤ ਉੱਪਰਲਾ ਮੰਨ ਰਹੀ ਹੈ। ਤੇ ਇਸ
ਡਾਕਟਰ ਸਾਹਿਬ, ਇਕੱਲੀ ਭਾਰਤੀ ਜਨਤਾ ਪਾਰਟੀ ਨਹੀਂ ਮੰਨਦੀ, ਸਾਰੀਆਂ ਹੀ ਪਾਰਟੀਆਂ ਹੀ ਆਪਣੇ ਆਪ ਨੂੰ ਘੱਟ ਨਹੀਂ ਮੰਨਦੀਆਂ। ਖੈਰ ਡਾਕਟਰ ਸਾਹਿਬ, ਆਪਾਂ ਅੱਗੇ ਆਈਏ ਆਮ ਆਦਮੀ ਪਾਰਟੀ ਦੀ, ਜਿਹੜੀ ਇਸ ਵੇਲੇ ਪੰਜਾਬ ਦੀ ਹੈ ਮੌਜੂਦਾ ਸੱਤਾ ਧਿਰ ਦੇ ਵਿੱਚ, ਤਾਂ ਇਸ ਪਾਰਟੀ ਇੱਕ ਤਾਂ ਵਿਕਾਸ ਦੇ ਨਾਂ ਉੱਤੇ ਪੰਜਾਬ ਦੇ ਵਿੱਚ ਵੋਟਰਾਂ ਕੋਲ ਜਾ ਰਹੀ ਹੈ। ਕਹਿਣ ਦਾ ਭਾਵ ਕਿ ਪੌਣੀ ਦਰਜਨ 8 ਉਮੀਦਵਾਰ ਇਸ ਪਾਰਟੀ ਨੇ ਪਹਿਲਾਂ ਐਲਾਨ ਦਿੱਤੇ ਨੇ, ਬਾਕੀ ਪੰਜਾਂ ਦਾ ਐਲਾਨ ਜਿਹੜੀ ਕਹਿਣ ਦਾ ਭਾਵ ਕਿ ਸੂਚੀ ਕਿਸੇ ਸਮੇਂ ਆ ਸਕਦੀ ਹੈ, ਕਿਉਂਕਿ ਭਾਰਤੀ ਜਨਤਾ ਪਾਰਟੀ ਦੀ ਵੀ ਜਿਹੜੀ ਹੁਣ ਅਗਲੀ ਕੇਂਦਰੀ ਪੱਧਰ ਦੀ ਸੂਚੀ ਜਾਰੀ ਹੋਏਗੀ ਉਹਦੇ ਵਿੱਚ ਕੁਝ ਪੰਜਾਬ ਦੇ ਉਮੀਦਵਾਰਾਂ ਦਾ ਜ਼ਿਕਰ ਜ਼ਰੂਰ ਹੋ ਸਕਦਾ ਹੈ, ਕਿਉਂਕਿ ਤਾਂ ਹੀ ਬੜੀ ਤੇਜ਼ੀ ਦੇ ਨਾਲ ਅਚਨਚੇਤ ਅੱਜ ਸੁਨੀਲ ਜਾਖੜ ਵੱਲੋਂ ਇਹ ਐਲਾਨ ਕਰ ਦਿੱਤਾ ਗਿਆ ਕਿ ਭਾਜਪਾ ਇਕੱਲੇ ਤੌਰ ਤੇ ਚੋਣ ਪਿੜ ਮੱਲੇਗੀ। ਖੈਰ ਡਾਕਟਰ ਸਾਹਿਬ, ਆਪਾਂ ਆਪ ਦੀ ਗੱਲ ਕਰ ਰਹੇ ਸੀ, ਜਿੱਥੇ ਵਿਕਾਸ ਦੇ ਨਾਂ ਉੱਤੇ ਆਪ, ਕਿਉਂਕਿ ਜਿਹੜੀ ਸੱਤਾ ਧਿਰ ਹੈ ਉਹਦੇ ਲਈ ਵਿਕਾਸ ਦਾ ਮੁੱਦਾ ਇੱਕ ਅਹਿਮ ਹੈ, ਜ਼ਰੂਰ ਉਸ ਨੂੰ ਅਪਣਾ ਰਹੀ ਹੈ। ਇਸ ਤੋਂ ਇਲਾਵਾ ਕਹਿ ਲਈਏ ਕਿ ਕਈ ਅਜਿਹੇ ਮੁੱਦੇ ਨੇ ਜਿਹੜੇ ਕਿ ਇਸ ਵੇਲੇ ਉਹਨਾਂ ਦਾ ਜਵਾਬ ਦੇਣਾ ਸੱਤਾ ਧਿਰ ਨੂੰ ਬਹੁਤ ਔਖਾ ਹੈ, ਜਿਨ੍ਹਾਂ ਦੇ ਵਿੱਚ ਕਿਸਾਨੀ ਨੇ, ਵੱਖ-ਵੱਖ ਵਰਗਾਂ ਦੇ ਹੋਰ ਮੁੱਦੇ ਵੀ ਨੇ। ਦੂਜੇ ਬੰਨੇ ਇਸ ਵੇਲੇ ਆਪ ਧਿਰ ਕਹਿਣ ਦਾ ਭਾਵ ਕਿ ਵੱਡੀ ਨਮੋਸ਼ੀ ਦੇ ਵਿੱਚ ਵੀ ਹੈ। ਆਪ ਦੇ ਕੌਮੀ ਸੁਪਰੀਮੋ ਅਰਵਿੰਦ ਕੇਜਰੀਵਾਲ ਇਸ ਵੇਲੇ ਕਥਿਤ ਸ਼ਰਾਬ ਘੁਟਾਲੇ ਦੇ ਮਾਮਲੇ ਦੇ ਵਿੱਚ ਈਡੀ ਦੀ ਹਿਰਾਸਤ ਵਿੱਚ ਨੇ। ਇਸ ਵੇਲੇ ਆਪ ਧਰਨਿਆਂ ਦੇ ਵਿੱਚ ਮਸਰੂਫ ਹੈ। ਦਿੱਲੀ ਦੇ ਵਿੱਚ ਵੱਖ-ਵੱਖ ਸਮੇਂ ਇਹਨਾਂ ਨੂੰ ਧਰਨੇ ਵੀ ਲਾਉਣੇ ਪੈ ਰਹੇ ਨੇ ਦਿੱਲੀ ਪੰਜਾਬ ਦੇ ਵਿੱਚ, ਤੇ ਦੂਜੇ ਸਮੇਂ ਦੂਜੇ ਪਾਸੇ ਇੱਕ ਵੱਡਾ ਜਿਹੜਾ ਪਿੜ ਹੈ ਉਹ ਕੌਮੀ ਪਿੜ ਉਹ ਵੱਜ ਚੁੱਕਾ ਹੈ। ਡਾਕਟਰ ਸਾਹਿਬ, ਆਪ ਦੇ ਲਿਹਾਜ਼ ਤੋਂ ਕਿਵੇਂ ਤੁਸੀਂ ਦੇਖਦੇ ਹੋ ਕਿ ਲੋਕ ਸਭਾ ਪਿੜ ਉਹਨਾਂ ਲਈ ਕਿਵੇਂ ਰਹਿਣ ਵਾਲਾ ਹੈ? ਜੀ
ਭਿੰਡਰ ਸਾਹਿਬ, ਜਿੱਥੋਂ ਤੱਕ ਦੇਖਿਆ ਜਾ ਸਕਦਾ ਹੈ, ਆਪ ਨੇ ਜਿਵੇਂ ਆਪਣੇ 8 ਕੈਂਡੀਡੇਟ ਬਹੁਤ ਸਮਾਂ ਪਹਿਲਾਂ ਐਲਾਨ ਦਿੱਤੇ ਨੇ, ਹਾਲੇ ਤੱਕ ਕਿਸੇ ਪਾਰਟੀ ਨੇ ਆਪਣੇ ਕੈਂਡੀਡੇਟ ਨਹੀਂ ਐਲਾਨੇ। ਇਹਦੇ ਤੋਂ ਪਤਾ ਲੱਗਦਾ ਕਿ ਆਪ ਨੂੰ ਇਸ ਤਰ੍ਹਾਂ ਦੀ ਭਵਿੱਖ ਦੀਆਂ ਜੋ ਘਟਨਾਵਾਂ ਸੀ ਵਾਪਰ ਰਹੀਆਂ ਤੇ ਇਹਨਾਂ ਨੂੰ ਇਹਦਾ ਅੰਦਾਜ਼ਾ ਸੀ, ਤੇ ਇਹਦੇ ਵਿੱਚੋਂ ਬੇਸ਼ੱਕ ਆਪ ਹਾਲਾਂ ਜਿਵੇਂ ਤੁਸੀਂ ਦੱਸਿਆ ਕਿ ਸਦਮੇ ਦੇ ਵਿੱਚ ਹੈ ਆਪ ਸੁਪਰੀਮੋ ਦੇ ਅੰਦਰ ਜਾਣ ਤੋਂ ਬਾਅਦ, ਪਰੰਤੂ ਲੱਗੇ ਰਿਹਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਆਪ ਪੰਜਾਬ ਦੀ ਆਪ ਪਾਰਟੀ ਸੰਭਲੇਗੀ, ਤੇ ਜਿਵੇਂ ਕਿ ਪੰਜਾਬ ਦੇ ਸੀਐਮ ਨੈਸ਼ਨਲ ਸਿਨੈਰੀਓ ਦੇ ਉੱਪਰ ਆਪ ਸੁਪਰੀਮੋ ਤੋਂ ਬਾਅਦ ਉੱਭਰ ਰਹੇ ਨੇ, ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਨਾ ਕੋਈ ਹੋਰ ਤਰ੍ਹਾਂ ਦਾ ਵੀ ਆਪਣਾ ਪੈਂਤੜਾ ਦਿਖਾ ਸਕਦੇ ਨੇ। ਤੇ ਜਿਵੇਂ ਤੁਸੀਂ ਦੱਸਿਆ ਕਿ ਵਿਕਾਸ ਦੇ ਨਾਂ ਦੇ ਉੱਪਰ ਵੋਟਾਂ ਮੰਗੇਗੀ, ਕਰਪਸ਼ਨ ਦੇ ਖਿਲਾਫ ਕਾਰਵਾਈ ਦੇ ਨਾਂ ਤੇ ਵੋਟਾਂ ਮੰਗੇਗੀ, ਤੇ ਦੂਸਰਾ ਜਿਹੜਾ ਉਹਨੂੰ ਸਭ ਤੋਂ ਵੱਧ ਫਾਇਦਾ ਹੋਣ ਵਾਲੀ ਗੱਲ ਹੈ, ਕਿਉਂਕਿ ਉਹਨਾਂ ਦੀ ਸਰਕਾਰ ਹੈ, ਉਹਨਾਂ ਪਾਸ ਸਾਧਨ ਨੇ, ਉਹਨਾਂ ਪਾਸ ਸ਼ਕਤੀ ਹੈ, ਉਹਨਾਂ ਪਾਸ ਵਰਕਰ ਨੇ, ਉਹਨਾਂ ਪਾਸ ਦੇਣ ਲਈ ਬਹੁਤ ਕੁਛ ਹੈ। ਇਸ ਕਰਕੇ ਜੇ ਜਿਸ ਤਰ੍ਹਾਂ ਕਿ ਆਪੋਜੀਸ਼ਨ ਆਲੇ ਦਾਲੇ ਬਹੁਤ ਕੋਨਾ ਮੁਕਾਬਲਾ ਹੁੰਦਾ, ਉਹਦੇ ਵਿੱਚੋਂ ਲਾਹਾ ਖੱਟਣ ਦੇ ਵਿੱਚ ਜੇ ਮੰਨਿਆ ਜਾਵੇ ਤਾਂ ਆਮ ਆਦਮੀ ਪਾਰਟੀ ਇੱਕ ਨੰਬਰ ਤੇ ਜਾ ਸਕਦੀ ਹੈ। ਬਾਕੀ ਤਾਂ ਆਉਣ ਵਾਲੇ ਹਲੇ 1 ਜੂਨ ਤੱਕ ਬਹੁਤ ਕੁਝ ਬਦਲ ਜਾਣਾ ਹੈ ਤੇ ਬਹੁਤ ਕੁਝ ਹੋਣਾ ਹੈ। ਜੀ ਭਿੰਡਰ ਸਾਹਿਬ।
ਬਿਲਕੁਲ ਡਾਕਟਰ ਸਾਹਿਬ, ਆਪਾਂ ਪੰਜ ਕੌਣੀ ਮੁਕਾਬਲੇ ਦੀ ਗੱਲ ਕੀਤੀ ਹੈ, ਬਹੁਕੋਣੀ ਪੰਜਾਬ ਦੇ ਵਿੱਚ ਨੇ ਵੱਖ-ਵੱਖ ਧਿਰਾਂ ਦੇ, ਜਿਨ੍ਹਾਂ ਦੇ ਵਿੱਚ ਆਪਾਂ ਜ਼ਿਕਰ ਕੀਤਾ ਹੈ ਭਾਰਤੀ ਜਨਤਾ ਪਾਰਟੀ ਦਾ, ਕਿਉਂਕਿ ਅੱਜ ਉਹਨਾਂ ਨੇ ਇਕੱਲੇ ਚੋਣ ਲੜਨ ਦਾ ਐਲਾਨ ਕੀਤਾ ਹੈ ਤੇ ਅਕਾਲੀ ਦਲ ਤੋਂ ਵਖਰੇਵਾਂ ਉਹਨਾਂ ਨੇ ਜਿਹੜਾ ਲੋਕਾਂ ਸਾਹਮਣੇ ਜਿਹੜਾ ਪੱਖ ਲਿਆਂਦਾ ਹੈ। ਰਹੀ ਗੱਲ ਕਾਂਗਰਸ ਦੀ, ਸਦਾ ਤੇ ਆਪ ਤੇ ਬਹੁਜਨ ਸਮਾਜ ਪਾਰਟੀ, ਇੱਕ ਛੇਵੀਂ ਧਿਰ ਹੈ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਕਿਉਂਕਿ ਅਕਾਲੀ ਦਲ ਅੰਮ੍ਰਿਤਸਰ ਨੇ ਜਿਮਨੀ ਚੋਣ ਪਿੜ ਜਿਹੜੀ ਸੰਗਰੂਰ ਦੀ ਉਹ ਪਿਛਲੇ ਸਮੇਂ ਜਿੱਤੀ ਸੀ, ਤੇ ਹੁਣ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਵੀ ਜਿਹੜੇ ਆਪਣੇ ਉਮੀਦਵਾਰ ਖੜੇ ਕੀਤੇ ਮਤਲਬ ਜਾ ਰਹੇ ਨੇ ਅਗਲੀ ਸੂਚੀ ਦੇ ਵਿੱਚ, ਉਹਨਾਂ ਵੱਲੋਂ ਐਲਾਨ ਹੋਣਾ ਕਹਿਣ ਦਾ ਭਾਵ ਕਿ ਆਏਗਾ। ਪਰ ਆਪਾਂ ਇੱਥੇ ਵੇਖੀਏ ਕਿ ਅਕਾਲੀ ਦਲ ਅੰਮ੍ਰਿਤਸਰ ਨੂੰ ਜਿਵੇਂ ਇੱਕ ਰਿਸਪਾਂਸ ਮਿਲਿਆ ਸੰਗਰੂਰ ਦੇ ਵਿੱਚ, ਕਿ ਹੁਣ ਉਹਨਾਂ ਕੋਲ ਉਹੀ ਜਿਹੜੇ ਪੰਥਕ ਲਿਹਾਜ਼ ਦੇ ਵੱਡੇ ਮੁੱਦੇ ਹੈ ਉਹ ਤਾਂ ਜ਼ਰੂਰ ਲੋਕਾਂ ਦੇ ਵਿੱਚ ਲੈ ਕੇ ਜਾਏਗੀ ਅਕਾਲੀ ਦਲ ਅੰਮ੍ਰਿਤਸਰ, ਪਰੰਤੂ ਓਵਰਆਲ ਜਿਹੜਾ ਵੱਡਾ ਪਿੜ ਹੈ 2024 ਦਾ, ਇਹਦੇ ਵਿੱਚ ਅਕਾਲੀ ਦਲ ਅੰਮ੍ਰਿਤਸਰ ਕਿੱਥੇ ਰਹਿਣ ਵਾਲਾ ਹੈ? ਜੀ ਡਾਕਟਰ ਸਾਹਿਬ।
ਗੱਲ ਜਿਹੜੀ ਪੰਜਾਬ ਦੀਆਂ ਪ੍ਰਸਥਿਤੀਆਂ ਨੇ ਭਿੰਡਰ ਸਾਹਿਬ, ਪੰਜਾਬ ਦੇ ਵਿੱਚ ਕੋਈ ਘਟਨਾਵਾਂ ਕੋਈ ਇਸ ਤਰ੍ਹਾਂ ਦਾ ਮਾਮਲਾ ਵਾਪਰ ਜਾਂਦਾ ਹੈ, ਜਿਸ ਤਰ੍ਹਾਂ ਕਿ ਪਿਛਲੀ ਉਪਚੋਣ ਦੇ ਦੌਰਾਨ ਘਟਨਾ ਵਾਪਰੀ ਸੀ ਕਿ ਜਿਹਦਾ ਸਭ ਤੋਂ ਵੱਧ ਫਾਇਦਾ ਆਮ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੂੰ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਜਿੱਤ ਦੇ ਵਿੱਚ ਮਿਲਿਆ ਸੀ। ਇਸ ਤਰ੍ਹਾਂ ਦੇ ਮੁੱਦਿਆਂ ਦੇ ਉੱਪਰ ਵੀ ਕੋਈ ਨਾ ਕੋਈ ਇਸ ਤਰ੍ਹਾਂ ਦਾ ਸਿਮਰਨਜੀਤ ਸਿੰਘ ਮਾਨ ਆਪਣੇ ਜਾਂ ਤਾਂ ਪਿਛਲੇ ਜਿਹੜੇ ਜਿਹੜੇ ਸਮੇਂ ਦੇ ਦੌਰਾਨ ਉਹ ਮੈਂਬਰ ਪਾਰਲੀਮੈਂਟ ਰਹੇ ਨੇ ਤੇ ਹੁਣ ਵੀ ਰਹੇ ਨੇ, ਉਹ ਆਪਣੇ ਕੰਮਾਂ ਦੇ ਆਧਾਰ ਦੇ ਉੱਪਰ ਗੱਲ ਕਰਨਗੇ ਤੇ ਜਾਂ ਉਹ ਕਿਸ ਮੁੱਦੇ ਦੇ ਉੱਪਰ ਇਲੈਕਸ਼ਨ ਲੜ ਕੇ ਅੱਗੇ ਵਧਣਗੇ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਦੋਂ ਚੋਣ ਮੈਦਾਨ ਭਖਦਾ ਤੇ ਪੰਜੇ ਧਿਰਾਂ ਜਾਂ ਛੇ ਧਿਰਾਂ ਮੈਦਾਨ ਦੇ ਵਿੱਚ ਆਉਂਦੀਆਂ ਨੇ, ਉਦੋਂ ਵੋਟਾਂ ਦੀ ਡਿਵੀਜ਼ਨ ਹੋਣ ਤੋਂ ਬਾਅਦ ਸੰਗਰੂਰ ਦਾ ਜਿਹੜਾ ਹਲਕਾ ਹੈ, ਇਹ ਇੱਕ ਵੱਖਰਾ ਵੱਖਰਾ ਨਕਸ਼ਾ ਪੇਸ਼ ਕਰਦਾ ਕਿ ਸੰਗਰੂਰ ਦੇ ਵਿੱਚੋਂ ਇਹ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਸਾਫ਼ ਹੋਊਗਾ ਜਦੋਂ ਕੈਂਡੀਡੇਟ ਸਾਰੇ ਸਾਹਮਣੇ ਆ ਜਾਂਦੇ ਨੇ। ਜਿੱਥੋਂ ਤੱਕ ਸਵਾਲ ਹੈ ਸਿਮਰਨਜੀਤ ਸਿੰਘ ਮਾਨ ਆਪਣੀ ਜੋ ਹੈ ਪੁਰਾਣੇ ਮੁੱਦਿਆਂ ਦੇ ਮੁਤਾਬਕ ਉਸ ਤਰ੍ਹਾਂ ਦਾ ਉਹ ਲੈ ਕੇ
ਹਾਂ ਬਿਲਕੁਲ ਡਾਕਟਰ ਸਾਹਿਬ, ਤੁਸੀਂ ਇੱਕ ਵੱਡੀ ਗੱਲ ਕੀਤੀ ਹੈ ਕਿ ਕਿਉਂਕਿ ਹਾਲੇ ਜਿਹੜੇ ਪੰਜਾਬ ਦੇ ਵਿੱਚ ਸਾਰੀਆਂ ਧਿਰਾਂ ਵੱਲੋਂ ਆਪਣੇ ਉਮੀਦਵਾਰ ਸਾਹਮਣੇ ਨਹੀਂ ਲਿਆਂਦੇ ਗਏ, ਬਜਾਏ ਸਿਰਫ ਸੱਤਾ ਧਿਰ ਆਪ ਨੇ ਹੀ 8 ਉਮੀਦਵਾਰ ਦਿੱਤੇ ਹੈ, ਬਾਕੀ ਵਧੇਰੇ ਕਰਕੇ ਅਜੇ ਪਾਰਟੀਆਂ ਵੱਲੋਂ ਉਮੀਦਵਾਰ ਸਾਹਮਣੇ ਲਿਆਉਣਗੇ। ਉਹਨਾਂ ਉਮੀਦਵਾਰਾਂ ਦੀ ਇੱਕ ਆਪਣੀ ਛਵੀ ਵੀ ਹੁੰਦੀ ਹੈ ਸਿਆਸੀ ਲਿਹਾਜ਼ ਦੀ, ਤਾਂ ਫਿਰ ਇਹ ਪਤਾ ਲੱਗੇਗਾ ਭੀੜ ਇਹ ਜਿਹੜਾ ਚੋਣ ਪਿੜ ਕਿੱਥੇ ਖੜਾ ਹੈ। ਬਿਲਕੁਲ ਡਾਕਟਰ ਸਾਹਿਬ, ਤੁਸੀਂ ਇਹ ਸਾਰੇ ਮਾਮਲੇ ਉੱਤੇ ਆਪਣੇ ਵਿਸਤਾਰ ਨਾਲ ਪੱਖ ਦਿੱਤੇ, ਚੈਨਲ e-Mission Punjabi ਲਈ ਤੁਸੀਂ ਸਮਾਂ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ।
ਬਹੁਤ ਬਹੁਤ ਧੰਨਵਾਦ।
e-Mission Punjabi.